ਕੈਨੇਡਾ ਵੱਲੋਂ ਡੇਲੀ ਦੇ ਡੇਲੀ ਆਪਾਂ ਨੂੰ ਬਹੁਤ ਸਾਰੀਆਂ ਨੈਗੇਟਿਵ ਤੇ ਬਹੁਤ ਸਾਰੀਆਂ ਪੋਜ਼ੀਟਿਵ ਨਿਊਜ਼ ਦੇਖਣ ਨੂੰ ਮਿਲਦੀਆਂ ਹੈ, ਪਰ ਇੱਕ ਚੀਜ਼ ਕਨਫਰਮ ਹੈ ਕਿ ਨੈਗੇਟਿਵ ਨਿਊਜ਼ ਆ ਉਹ ਜ਼ਿਆਦਾਤਰ ਲੋਕੀ ਫੋਲੋ ਕਰਦੇ ਆ ਤੇ ਜ਼ਿਆਦਾ ਵਾਇਰਲ ਹੁੰਦੀ ਆ, ਪਰ ਪੋਜ਼ੀਟਿਵ ਨਿਊਜ਼ ਕਦੇ ਵੀ ਵਾਇਰਲ ਨਹੀਂ ਹੁੰਦੀ, ਕਦੇ ਵੀ ਲੋਕ ਉਹਨੂੰ ਫੋਲੋ ਨਹੀਂ ਕਰਦੇ। ਅਸੀਂ ਵੀ ਮੱਥਾ ਮਾਰ ਮਾਰ ਹੰਭ ਜਾਂਦੇ ਹਾਂ, ਭਾਈ ਤੁਸੀਂ ਆਹ ਕੰਮ ਨਾ ਕਰੋ, ਆਹ ਕੰਮ ਨਾ ਕਰੋ, ਇਹਦੀ ਵਜ੍ਹਾ ਨਾਲ ਪ੍ਰੋਬਲਮ ਹੁੰਦੀ ਹੈ। ਪਰ ਲੰਡੂ ਲੋਕ ਹੁੰਦੇ ਆ ਕੁਝ ਵਿਹਲੇ ਘਰੇ ਬੈਠੇ, ਉਹ ਫਿਰ ਵੀ ਕਮੈਂਟ ਕਰ ਦਿੰਦੇ ਆ ਬਈ ਐਂ ਭੋਰੀ ਜਾਂਦਾ, ਯੋ ਭੋਰੀ ਜਾਂਦਾ। ਪੁੱਛਣ ਵਾਲਾ ਹੋਵੇ ਭਾਈ, ਜਿੱਦਣ ਤੁਹਾਡੇ ਘਰ ਦਾ ਜਵਾਕ ਕਿਸੇ ਪਾਸੇ ਫਸ ਗਿਆ, ਤੁਸੀਂ ਸੋਸ਼ਲ ਮੀਡੀਆ 'ਤੇ ਆ ਕੇ ਹੈਲਪ ਮੰਗੋਗੇ, ਤੁਹਾਨੂੰ ਉਦਣ ਪੁੱਛਾਂਗੇ ਕਿ ਪੁੱਤ ਦਾ ਦੁੱਖ ਕੀ ਹੁੰਦਾ, ਆਪਣੀ ਧੀ ਦਾ ਦੁੱਖ ਕੀ ਹੁੰਦਾ। ਜਿਹਨੇ ਪੈਲੀ ਵੇਚ ਕੇ ਭੇਜਿਆ ਹੋਵੇ ਕੈਨੇਡਾ ਆਪਣਾ ਪੁੱਤ ਜਾਂ ਗਹਿਣੇ ਧਰ ਕੇ ਭੇਜਿਆ ਹੋਵੇ, ਉਸ ਪਿਓ ਨੂੰ ਪੁੱਛੋ ਦਰਦ ਕੀ ਹੁੰਦਾ। ਚਲੋ ਆਪਾਂ ਆਪਦੇ ਮੇਨ ਮੁੱਦੇ 'ਤੇ ਗੱਲ ਕਰਦੇ ਹਾਂ। LMI ਬਹੁਤ ਜ਼ਿਆਦਾ ਅਪਰੂਵ ਹੋ ਰਹੀ ਹੈ ਕੈਨੇਡਾ ਦੇ ਵਿੱਚ, ਪਰ ਬਹੁਤ ਸਾਰੇ ਲੋਕਾਂ ਨਾਲ ਫਰਾਡ ਵੀ ਹੋ ਰਿਹਾ। ਇਹ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੰਦਾ। LMI ਮਿਲਣ ਤੋਂ ਬਾਅਦ, LMI ਆਉਣ ਦੇ ਬਾਅਦ ਜਿਹੜਾ ਵੀਜ਼ੇ ਦਾ ਸਮਾਂ ਹੁੰਦਾ ਹੈ ਉਹ 5 ਤੋਂ 6 ਮਹੀਨੇ ਦਾ ਹੁੰਦਾ ਹੈ। ਉਸ ਤੋਂ ਬਾਅਦ ਕਨਫਰਮ ਨਹੀਂ ਹੁੰਦਾ ਕਿ ਤੁਹਾਡਾ ਵੀਜ਼ਾ ਆਊਗਾ ਜਾਂ ਨਹੀਂ ਆਊਗਾ। ਸੋ ਪਲੀਜ਼ ਇਹੋ ਜਿਹੀਆਂ ਫੇਕ LMIਆਂ ਤੋਂ ਬਚ ਕੇ ਰਹੋ। ਪਹਿਲੀ ਚੀਜ਼ ਤੁਹਾਡੇ ਨਾਲ ਇਹ ਸ਼ੇਅਰ ਕਰਨੀ। ਦੂਜੀ ਚੀਜ਼, ਜੋ ਆਲਰੇਡੀ ਕੈਨੇਡਾ ਜਾ ਚੁੱਕੇ, ਆਪਣੇ ਵਰਕ ਪਰਮਿਟ 'ਤੇ ਜਾ ਚੁੱਕੇ, ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ, ਕੋਸ਼ਿਸ਼ ਕਰੋ ਉਧਰ ਫਰੈਂਚ ਲੈਂਗੁਏਜ ਸਿੱਖਣ ਦੀ, ਕਿਉਂਕਿ ਕੈਨੇਡਾ ਵੱਲੋਂ ਇਹ ਇੱਕ ਵੱਡੇ ਲੈਵਲ 'ਤੇ ਅਨਾਉਂਸਮੈਂਟ ਕੀਤੀ ਗਈ ਹੈ ਮਾਰਕ ਮਿਲਰ ਦੁਆਰਾ। ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈ ਤੇ ਤੁਹਾਨੂੰ ਫਰੈਂਚ ਬੋਲਣੀ ਆਉਂਦੀ ਹੈ, ਤੁਹਾਡਾ ਵਰਕ ਪਰਮਿਟ ਹੈ ਉਹ ਐਕਸਟੈਂਡ ਹੋ ਜਾਵੇਗਾ। ਮਤਲਬ ਕਿ 90.9% ਚਾਂਸਸ ਆ ਕਿ ਫਰੈਂਚ ਲੈਂਗੁਏਜ ਜੇਕਰ ਤੁਹਾਨੂੰ ਆਉਂਦੀ ਆ, ਤੁਹਾਡਾ ਵਰਕ ਪਰਮਿਟ ਐਕਸਟੈਂਡ ਹੋ ਜਾਏਗਾ, ਚਾਹੇ ਤੁਸੀਂ ਕਿਸੇ ਵੀ ਏਰੀਏ ਦੇ ਵਿੱਚ ਰਹਿੰਦੇ ਹੋ, ਓਂਟਾਰੀਓ ਰਹਿੰਦੇ ਆ, ਬ੍ਰਿਟਿਸ਼ ਕੋਲੰਬੀਆ ਰਹਿੰਦੇ ਹੋ, ਕਿਸੇ ਵੀ ਸਾਈਡ ਤੁਸੀਂ ਰਹਿੰਦੇ ਹੋ। ਜੇਕਰ ਤੁਸੀਂ ਇੰਡੀਆ ਤੋਂ ਕੈਨੇਡਾ ਦੇ ਵਿੱਚ ਜਾ ਰਹੇ ਹੋ ਤਾਂ ਆਪਣੇ ਇੰਡੀਆ ਦੇ ਵਿੱਚ ਬਹੁਤ ਵੱਡੀ ਆਪਸ਼ਨ ਆ, ਬਹੁਤ ਜ਼ਿਆਦਾ ਗੋਲਡਨ ਓਪਰਚੁਨਿਟੀ ਆ। ਤੁਸੀਂ ਇੰਡੀਆ ਦੇ ਵਿੱਚੋਂ ਹੀ ਮਹੀਨਾ, 2 ਮਹੀਨੇ, 3 ਮਹੀਨੇ ਨੋਰਮਲ ਲਾ ਕੇ ਫਰੈਂਚ ਲੈਂਗੁਏਜ ਸਿੱਖ ਕੇ ਜਾਓ। ਇੰਗਲਿਸ਼ ਵੀ ਆਉਂਦੀ ਹੈ ਤੁਹਾਨੂੰ, ਪੰਜਾਬੀ ਵੀ ਆਉਂਦੀ ਆ, ਫਰੈਂਚ ਸਿੱਖੋਗੇ, ਤੁਹਾਡਾ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਣ ਵਾਲਾ ਹੈ। ਸੋ ਇੰਡੀਆ ਵਾਲਿਆਂ ਨੂੰ ਵੀ ਇਹ ਬੇਨਤੀ ਆ, ਜੋ ਕੈਨੇਡਾ ਦੇ ਵਿੱਚ ਆਲਰੇਡੀ ਰਹਿ ਰਹੇ ਆ, ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ, ਉਹਨਾਂ ਨੇ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾਉਣਾ ਹੈ ਤਾਂ ਫਰੈਂਚ ਲੈਂਗੁਏਜ ਤੁਹਾਨੂੰ ਸਿੱਖਣੀ ਪਊਗੀ। ਇਹਦੇ ਨਾਲ ਤੁਹਾਡੀ ਵਰਕ ਪਰਮਿਟ ਐਕਸਟੈਂਡ ਹੋ ਜਾਏਗਾ। ਨਹੀਂ ਤਾਂ ਤੁਹਾਨੂੰ ਕੋਈ ਨਾ ਕੋਈ ਜੁਗਾੜ ਲਾ ਕੇ, LMI ਲੈ ਕੇ, ਜਾਂ ਫਿਰ ਤੁਸੀਂ ਉੱਥੇ ਕੋਈ ਮਿੰਨਤਾਂ ਤਰਲਾ ਕੱਢ ਕੇ ਜਾਂ ਫਿਰ ਧਰਨੇ ਲਾ ਕੇ ਤੁਸੀਂ ਆਪਦਾ ਵਰਕ ਪਰਮਿਟ ਅੱਗੇ ਲੈ ਪਾਓਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਚੈਨਲ ਨੂੰ ਦੇਖਣ ਲਈ। ਜੇ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਗੌਰ ਜ਼ਰੂਰ ਕਰਿਓ ਫਰੈਂਚ ਲੈਂਗੁਏਜ ਤੇ, ਜੇ ਸਿੱਖੋਗੇ ਤੁਹਾਡਾ ਹੀ ਫਾਇਦਾ, ਸਾਡਾ ਕੋਈ ਫਾਇਦਾ ਨਹੀਂ ਭਾਈ।